ਆ ਕਰ ਕਰ
ਇਹਨਾਂ ਪੱਲੇ ਤਿਆਰ ਹੋਈ
ਇਹ
ਚੱਲ ਇੱਧਰ ਆ ਜਾ।
ਇਹ ਇੰਦੇ ਇੰਦੇ ਜਾ ਕੇ ਨਹੀਂ, ਇਹ ਆਵੇ ਇਸੇ ਚ ਨਾ।
ਕਰੀ ਜਾਣਾ।
ਨਹੀਂ, ਉਹ ਵੇਖ ਇਹ।
ਉੱਪਰ ਉੱਪਰ ਬਣਾ।
ਬਾਹਰ ਬਾਹਰ ਆ।
ਆ ਆ ਬਸ।
ਬਸ ਬਸ।
ਮੈਨੂੰ ਮਾਰ ਦੇਣਾ ਆ।
ਹਾਏ, ਪੁੱਤ ਕਿਹੜੀ ਗੱਲੋਂ ਤੁਰਦੀ ਹੋ ਕਰੋ ਪੁੱਤ, ਰੋਟੀ ਖਾ ਕੇ ਸੌ ਜਾਂਦੋ।
ਇਹਨਾਂ ਨੇ ਬਹੁਤ ਜ਼ੁਲਮ ਕੀਤਾ ਉਹਦੇ ਬੱਚੇ ਤੇ, ਬਹੁਤ ਜ਼ਿਆਦਾ ਜ਼ੁਲਮ ਕੀਤਾ, ਬਹੁਤ ਬੇਰਹਿਮੀ ਨਾਲ ਬੱਚੇ ਨੂੰ ਮਾਰਿਆ ਆ। ਇਹਨਾਂ ਨਹੀਂ ਸੀ ਮਾਰਨਾ ਚਾਹੀਦਾ ਬੇਜ਼ੁਲਮੀ ਨਾਲ।
ਹਾਏ
ਮਾਵਾਂ ਕਿਵੇਂ ਬੱਚੇ ਪਾਲਦੀਆਂ ਨੇ, ਮਾਵਾਂ ਕਿਵੇਂ ਬੱਚੇ ਸਿਰੇ ਲਾਉਂਦੀਆਂ ਨੇ,
ਹਾਏ ਹਾਏ, ਮੇਰਾ ਭਰਾ ਗਿਆ ਸੀ, ਬਾਤੀ ਪਾਲੇ ਸੀ, ਮੈਂ ਘਰਾਂ ਵਾਲੇ ਬਣਾਏ ਸੀ। ਹਾਏ
ਮਾਵਾਂ ਕਿਵੇਂ ਪਾਲਦੀਆਂ। ਉਸ ਮਾਂ ਨੇ ਤੇ ਪਿਓ ਨੇ ਵਿਚਾਰੇ ਨੇ ਆਪਦੇ ਪੈਰੀਂ ਜੁੱਤੀ ਨਹੀਂ ਪਾਈ।
ਹਾਏ ਹਾਏ।
ਉਹਦੇ ਦਿਮਾਗੀ ਟੈਨਸ਼ਨ ਦੀਆਂ ਦਵਾਈਆਂ ਲਿਆ ਲਿਆ ਕੇ ਮੇਰਾ ਠੀਕ ਹੋ ਜਾਏਗਾ, ਮੇਰਾ ਠੀਕ ਹੋ ਜਾਏਗਾ, ਤਾਂ ਜ਼ੁਲਮਾਂ ਦੇ ਥੱਲੇ ਲਾ ਕੇ ਰੱਖ।
ਸਾਡੀਆਂ ਵੀਡੀਓ ਪਾਓ ਉਹਨਾਂ ਨੂੰ ਪਤਾ, ਸਾਡੀਆਂ ਹੀ ਪਾਓ।
ਹਾਂ, ਸਹੀ ਗੱਲ ਹੈ ਵੀ ਪਰਿਵਾਰ ਬੈਠਾ ਆ, ਸਾਨੂੰ ਰੋਂਦਾ ਪਿੱਟਦੇ ਭੈਣੇ ਸਾਨੂੰ ਨਿਹੰਗਾਂ ਨੂੰ।
ਹਾਂ, ਸਾਡੀਆਂ ਹੀ ਪਾਓ। ਹਾਂ, ਮੈਂ ਤਾਂ ਗੁਰੂ ਤੇ ਹੁਣੇ ਜਾ ਕੇ ਹੱਥ ਰੱਖ ਦਿਆਂਗੀ, ਇਹਨਾਂ ਦੀ ਸਹੁੰ ਮੈਂ ਦਿਆਂਗੀ।
ਅੱਜ ਇਹਨਾਂ ਨੇ ਇੱਕ ਵੱਢਿਆ, ਕੱਲ ਨੂੰ ਇਹ ਚਾਰ ਵੱਢਣਗੇ ਸੁੱਖੇ ਦੇ ਰੱਜੇ, ਕੱਲ ਨੂੰ ਇਹ ਸੁੱਖੇ ਦੇ ਰੱਜੇ ਚਾਰ ਵੱਢਣਗੇ ਵੀ ਸਾਡਾ ਤਾਂ ਕੋਈ ਇਹ ਤਾਂ ਹੀ ਤਾਂ ਨਿਹੰਗ ਮੱਛਰੇ ਨੇ ਸੁੱਖਾ ਪੀ ਪੀ ਕੇ, ਨਸ਼ੇ ਕਰ ਕਰਕੇ ਮੱਛਰੇ ਨੇ ਨਿਹੰਗ।
ਮੈਂ ਇਹਨਾਂ ਦੀ ਸਹੁੰ ਦਿਆਂਗੀ। ਮੈਂ ਹੱਥੀਂ ਵਿਆਹੇ ਨੇ, ਹੱਥੀਂ ਮੈਂ ਪਾਲੇ ਸਾਂਭੇ ਨੇ। ਹਾਂ,
ਸੁੱਕੀ ਪਤਾ ਹੋ ਸਕਦੀ ਹੋਰ ਵੀ ਨੁਕਸਾਨ ਕਰਨਗੇ ਵੀ ਸਾਨੂੰ ਕਿਹੜਾ ਕਿਸੇ ਨੇ ਸਾਡਾ ਪੈਰਵਾਈ ਕੀਤੀ ਕਿਸੇ ਨੇ, ਸਾਡੀ ਕਿਹੜੀ ਪੈਰਵਾਈ ਹੋਈ ਏ?
ਮੈਂ ਤਾਂ ਨਹੀਂ, ਮੈਂ ਇਹਨਾਂ ਨੂੰ ਸਜ਼ਾ ਮਿਲੇ।
ਅੱਜ ਬਣਨਾ ਹੀ ਕੁਛ ਨਹੀਂਗਾ।
ਮੈਂ ਤਾਂ ਨਹੀਂ ਆ ਪੁੱਤਰ, ਇਹਨਾਂ ਨੂੰ ਸਜ਼ਾ ਦਿਓ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜੇ।
ਇਹਨਾਂ ਨੂੰ ਗੁਰਦੁਆਰਾ, ਅਸੀਂ ਗੁਰਦੁਆਰੇ ਵੀ ਮੰਨਦੇ ਆ, ਗੁਰੂ ਸਾਹਿਬ ਨੂੰ ਮੰਨਦੇ, ਗ੍ਰੰਥ ਸਾਹਿਬ ਨੂੰ ਅਸੀਂ ਵੀ ਮੰਨਦੇ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰੇ ਜਾਂਦੇ ਆ, ਜਾ ਕੇ ਮਾਫੀਆਂ ਮੰਗਣੇ ਆ।
ਅਸੀਂ ਤਾਂ ਗੁਰੂ ਤੋਂ ਸਿਵਾ ਕਿਤੇ ਜਾਂਦੇ ਨਹੀਂ। ਅਸੀਂ ਤਾਂ ਆਵੇ ਪੁੱਤਰ ਗਾਤਰੇ ਪਾਏ, ਅਸੀਂ ਤਾਂ ਗੁਰੂ ਦੇ ਗਾਤਰੇ ਪਾਏ ਨੇ, ਅਸੀਂ ਸੱਚ ਦੇ ਗਾਤਰੇ ਪਾਏ, ਅਸੀਂ ਸੱਚ ਦੇ ਪਾਏ ਨੇ।
ਗੁਰੂ ਦਾ ਕਾਰ ਆ ਮਾਲਕਾ ਤੂੰ ਬਾਬਾ ਮਾਲਕਾ ਸਾਨੂੰ ਮਾਫ ਕਰੀ।
ਅਸੀਂ ਇਹੋ ਜਿਹੇ ਨਹੀਂ ਪਾਏ ਪਾਪ ਕਰਨ ਦੇ, ਸ਼ਾਮਾਂ ਨੂੰ ਬੰਦਾ ਮਾਰ ਦੇਈਏ।
ਪਰ ਇਹਨਾਂ ਨੇ ਕਿਹੜੀ ਕਰਤੂਤ ਕੀਤੀ ਉੱਠ ਕੇ?
ਹੈਂ।
ਇੱਕ ਨਿਹੰਗ ਹੋ ਕੇ ਸਿੱਖੀ 'ਚ ਤੁਸੀਂ ਰਹਿਣ ਦੇ ਜੇ, ਸਿੱਖੀ ਤੁਹਾਨੂੰ ਕੀ ਕੀ ਕਹਿੰਦੀ ਉੱਠ ਕੇ ਬੰਦੇ ਮਾਰ ਦਿਓ, ਨਜਾਇਜ਼ ਮਾਰ ਦਿਓ। ਉਹ ਮਾਤੀ ਟੈਨਸ਼ਨ ਸੀ ਬੱਚੇ ਦੀ, ਉਹ ਤਾਂ ਡੰਗਰਾਂ ਨਾਲੋਂ ਵੀ ਭੈੜਾ ਸੀ, ਬੇਜ਼ਬਾਨ ਬੱਚਾ ਉਹ ਤਾਂ।
ਪਿਤਾ ਬੇਜ਼ਬਾਨ, ਘਰ ਉਹਦੇ ਰੋਟੀ ਨਹੀਂ ਪੱਕਦੀ ਗਰੀਬ ਦੇ, ਹੈ ਬਿਲਕੁਲ ਗਰੀਬ ਬੰਦਾ, ਉਹਦੇ ਨਾਲ ਧਰੋਹ ਕਮਾਇਆ ਨੇ, ਗਰੀਬ ਨਾਲ ਧਰੋਹ ਕਮਾਇਆ ਨੇ।
ਕਿਸੇ ਨੂੰ ਲੋਕਾਂ ਦੇ ਭਾਂਡੇ ਚੁੱਕ ਲੈਂਦਾ ਸੀ, ਲੋਕਾਂ ਦੇ ਡੰਗਰ ਖੋਲ ਦਿੰਦਾ ਸੀ, ਆ ਕੇ ਲੀੜੇ ਸਾੜ ਦਿੰਦਾ ਸੀ, ਇੱਕ ਤੇ ਵੀ ਕੁਛ ਹੈ ਸੀ ਉਹ ਦਿਮਾਗ ਦੀ ਇੰਨੀ ਹੁਣ ਮਾਰ ਕੇ ਤੇ ਹੁਣ ਇਹ ਆਂਦੇ ਨੇ ਐ ਹੋਣਾ ਚਾਹੀਦਾ ਤੇ ਐ ਹੋਣਾ ਚਾਹੀਦਾ ਆ।
ਮੈਂ ਤਾਂ ਨਹੀਂ, ਉਹਨਾਂ ਨੂੰ ਸਜ਼ਾ ਮਿਲੇ ਉਹਨਾਂ ਨੂੰ।
ਬਹੁਤ ਇਹਨਾਂ ਨੇ ਧੱਕਾ ਕੀਤਾ ਗਰੀਬ ਘਰ ਨਾਲ।
ਆਕੇ 12 ਵਜੇ ਤੱਕ ਗ੍ਰੰਥੀ ਦੇ ਜਿੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜੰਦਰਾ ਮਾਰ ਕੇ ਇਹਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਇਸ ਏਸੀਆਂ ਥੱਲੇ ਸੁੱਤੇ ਹੋਣ ਤੇ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਮੈਂਟਲ ਹੈ।
ਤੁਸੀਂ ਬੋਲੋ।
ਮੈਂ ਤਾਂ ਨਹੀਂ, ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਸਾਨੂੰ ਅਈ ਸਜ਼ਾ, ਅਈ ਤਾਂ ਮਾਫੀ ਮੰਗਾਂਗੇ, ਅਈ ਗੁਰੂ ਕੋ ਨੱਕ ਗੋਡੇ ਰਗੜਾਂ ਜੋ ਅੰਗ ਸਾਕ ਸਾਰੇ ਢਹਿ ਕੇ ਪੈਰੀ ਪਵਾਂਗੇ।
ਮਾਫੀ ਮੰਗਾਂਗੇ।
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ, ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ। ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ, ਇਹਨਾਂ ਭੋਗਣੀ ਕਿੱਡੀ ਸਜ਼ਾ ਹੈ।
ਬਣ ਕੇ ਗਲਤੀ ਹੋਰ ਵੀ ਕਰ
ਹੈਂ? ਐਡੀ ਸਜ਼ਾ ਇਹਨਾਂ ਭੋਗਣੀ। ਇਹਨਾਂ ਬੱਚੇ ਨਾਲ ਧਰੋਹ ਕਮਾਇਆ, ਇਹਨਾਂ ਬੱਚੇ ਨਾਲ ਧਰੋਹ ਕਮਾਇਆ ਹੈ। ਹੈਂ? ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈਂ?
ਸਾਨੂੰ ਕੋਈ ਫੜ ਨਹੀਂ
ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ। ਹੈਂ? ਉਹ ਬੰਦਾ ਵੇਖੋ, ਉਹ ਬੰਦਾ ਵੇਖੋ ਤੁਸੀਂ ਕਿੱਡਾ ਸ਼ਰੀਫੀ ਚ, ਜਿਹਨੂੰ 19 21 ਗੱਲ ਨਹੀਂ ਕਰਨੀ ਆਉਂਦੀ। ਇਹੋ ਜਿਹਾ ਪਿਓ ਹੈ। ਇਹਨਾਂ ਦਾ ਬੇੜਾ ਗਰਕ ਜੇ ਇਹੋ ਜਿਹੇ ਨਿਹੰਗਾਂ ਦਾ।
ਨਿਹੰਗਾਂ ਨੇ ਹੰਕਾਰ।
ਮੈਂ ਤਾਂ ਨਹੀਂ, ਇਹਨਾਂ ਦਾ ਘਰ ਟੁੱਟੇ, ਇਹਨਾਂ ਦਾ ਘਰ ਟੁੱਟੇ। ਮੇਰੇ ਤਾਂ ਸਾਹਮਣੇ ਹੋਣ ਨਾ, ਮੇਰੇ ਕੋਲ ਗੋਲੀ ਹੋਵੇ, ਮੈਂ ਸਾਰਿਆਂ ਨੂੰ ਮਾਰਾਂ।
ਸਹੀ ਗੱਲ ਹੈ।
ਮੈਂ ਸਾਰਿਆਂ ਨੂੰ ਮੈਂ ਤੇ ਆਨੀ ਆ ਵੀ ਪੁੱਤਰ, ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ।
ਤੁਸੀਂ ਕੀ ਕਹਿਣਾ ਚਾਹੁੰਦੇ? ਕਹਿਣਾ ਠੀਕ ਹੈ ਕਿ ਜਿਹੜਾ
ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵਢੀਚਣ। ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੀ। ਅਸੀਂ ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ, ਇਹਨੇ ਗਲਤੀ ਕੀਤੀ ਏ, ਇਹਨੂੰ ਮਾਫ ਕਰ। ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ।
ਸਹੀ ਗੱਲ।
ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲੋਂ। ਸਾਡੇ ਨਾਲ ਜ਼ੁਲਮ ਕੀਤਾ ਨਾ, ਬਹੁਤ ਜ਼ੁਲਮ ਕੀਤਾ।
ਆਣ ਕੇ ਉਹਨੂੰ ਗੋਲੀ ਵੀ ਮਾਰ ਦਿੰਦੇ, ਸਾਨੂੰ ਕੋਈ ਦੁੱਖ ਨਹੀਂ। ਜਿਹੜੇ ਆ ਨਸ਼ਈਆਂ ਬੰਦਿਆਂ ਨੇ ਉਹਨੂੰ ਵੱਢ ਫੱਟ ਕੀਤੀ ਆ, ਇੰਨੀ ਬੇਰਹਿਮੀ ਨਾਲ ਮਾਰਿਆ ਵਾ, ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ।
ਕੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਇਹਨਾਂ ਦੇ ਪਰਚੇ ਹੋਣੀ ਚਾਹੀਦੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਿਰ ਸਾਨੂੰ ਇਨਸਾਫ ਮਿਲਣਾ।
ਹਾਂ, ਬਾਕੀ ਜੇ ਗੁਰੂ ਨਾਲ ਨੇ ਕੀਤੀ ਮਾਫੀ ਮੰਗਾਂਗੇ।
ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ, ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ।
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀ ਕੇ? ਜੇ ਇੱਕ ਪਰਿਵਾਰ ਨੂੰ ਜੋ ਇਹਨਾਂ ਬਾਈਕਾਟ ਕਰਨਾ ਵਾ, ਜੇ ਉਹਦੀ ਕੋਈ ਗਲਤੀ ਹੈਗੀ ਆ ਪੁੱਤ ਦੀ, ਤੇ ਸਾਨੂੰ ਸਜ਼ਾ, ਸਾਨੂੰ ਹਜੇ ਵੀ ਸਾਨੂੰ ਸਜ਼ਾ ਦੇ ਦੇਣ, ਅਸੀਂ ਭੁਗਤਣ ਯੋਗ ਆ।
ਕੀ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਥੇਦਾਰ ਨੂੰ?
ਨਹੀਂ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ। ਉਹਨਾਂ ਨੂੰ ਇਨਸਾਫ ਹੁਣ ਕਰਨਾ ਚਾਹੀਦਾ ਸੀ, ਆਣ ਕੇ ਵੇਖਣਾ ਚਾਹੀਦਾ ਸੀ ਵੀ ਇਹ ਵਾਕਿਆ ਹੀ ਮੈਂਟਲ ਆ।
ਅਸੀਂ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਡਈ ਆ, 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ, ਮੁੜ ਕੇ ਉਹਨੂੰ ਬਸ ਉਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ। ਕਦੀ ਕਿਤੇ ਕਦੀ ਕਿਤੇ ਪੈਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈਸੇ ਲਾਈ ਜਾਂਦਾ ਵਾ, ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ, ਪਰ ਉਹਦਾ ਕੋਈ ਇਲਾਜ ਲੱਭਿਆ ਨਹੀਂ ਜੀ। ਜਿੱਧਰ ਨੂੰ ਵੀ ਕਿਸੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ, ਪਰ ਰਿਪੋਰਟਾਂ ਵੀ ਅਸੀਂ ਖੜੀਆਂ, ਸਾਡੀ ਸੁਣਾਈ ਨਹੀਂ ਉੱਥੇ ਕਿਸੇ ਨੇ। ਉੱਤੇ ਖਲੋਂਦਾ ਧਾਈ ਮਾਰ ਮਾਰ ਰੋਂਦਾ ਰਿਹਾ, ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ। ਬੰਦਿਆਂ ਨੇ ਵੱਢ ਕੇ ਸੁੱਟਤਾ। ਬਾਬੇ ਵੀ ਆਏ ਚਾੜਸੇ ਵਾਲੇ, ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਿਵਾਉਣੇ ਆ, ਜੋ ਵੀ ਹੋਊ ਕਾਰਵਾਈ ਕਰਾਂਗੇ, ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਕੱਟਿਆ।
ਉਹਨਾਂ ਜਦੋਂ
ਫਿਰ ਵੇਖੋ ਇਹ ਵੱਢਦੇ, ਜਦੋਂ ਵੱਢਦਾ ਵਾ ਉਦੋਂ ਇਹਨੇ ਮੂੰਹ ਦੇ ਉੱਤੇ ਲੀੜਾ ਬੰਨ੍ਹ ਕੇ ਵੱਢਿਆ ਵਾ ਵੀ ਮੈਂ ਇਹਨਾਂ ਦਾ ਲੋਕ ਡੰਗਰ ਦੇ ਉੱਤੇ ਕਤਲ ਨਹੀਂ, ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ। ਹੈਂ, ਕੀ ਉਹਨੇ ਗਲਤੀ ਕਰ ਲਈ? ਚਲੋ ਅਸੀਂ ਬਖਸ਼ਣ, ਅਸੀਂ ਵੀ ਆਣੇ ਆ ਵੀ ਗਲਤੀ ਕੀਤੀ, ਬਹੁਤ ਵੱਡੀ ਗਲਤੀ ਕੀਤੀ ਉਹਨੇ। ਸਾਡਾ ਵੀ ਗੁਰੂ ਗ੍ਰੰਥ ਸਾਹਿਬ ਆ, ਸਾਡਾ ਵੀ ਆ ਧਰਮ ਆ, ਪਰ ਅਸੀਂ ਆਣੇ ਆ ਗਲਤੀ ਕੀਤੀ ਆ, ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ, ਅਸੀਂ ਮੰਨਣ ਯੋਗ ਆ ਜੀ। ਹਾਂਜੀ, ਪਰ ਆ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਨਾ, ਇਹ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਸਾਡੇ ਤਾਂ ਇਹੋ ਹੀ ਆ।
ਇਹ ਗੁਰੂ ਦੇ ਘਰ 12 ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ?
ਕੀ ਨਾਮ ਹੈ ਜੀ?
ਸੁਖਰਾਜ ਸਿੰਘ ਜੀ।
ਗ੍ਰੰਥੀ ਡਿਊਟੀ।
ਆ ਕਰਕੇ ਕਰਤੀ ਬੰਦ।
ਮੈਨੂੰ ਪਤਾ ਕੈਮਰੇ ਨਹੀਂ। ਚੱਲ ਇੱਧਰ ਆ ਜਾ।
ਇਹ ਇਹਦੇ ਇਹਦੇ ਜਾ ਕੇ ਨਹੀਂ, ਇਹ ਆਵੇ ਇਸੇ ਚ ਨਾ।
ਕਰੀ ਜਾ।
ਨਹੀਂ, ਉਹ ਵੇਖ ਇਹ।
ਉੱਪਰ ਉੱਪਰ ਬਣਾ ਉੱਪਰ।
ਬਾਹਰ ਬਾਹਰ ਆ।
ਆ ਆ
ਬਸ।
ਬਸ।
ਆ ਕਰਕੇ ਕਰਤੀ ਬੰਦ।
ਮੈਨੂੰ ਪਤਾ ਕੈਮਰੇ ਨਹੀਂ। ਚੱਲ ਇੱਧਰ ਆ ਜਾ।
ਇਹ ਇਹਦੇ ਇਹਦੇ ਜਾ ਕੇ ਨਹੀਂ, ਇਹ ਆਵੇ ਇਸੇ ਚ ਨਾ।
ਕਰੀ ਜਾ।
ਨਹੀਂ, ਉਹ ਵੇਖ ਇਹ।
ਉੱਪਰ ਉੱਪਰ ਬਣਾ ਉੱਪਰ।
ਬਾਹਰ ਬਾਹਰ ਆ। ਬਸ।
ਬਸ।
ਅੱਛਾ।